ਸਤਿ ਸ਼੍ਰੀ ਅਕਾਲ ਪਿਆਰ ਭਰੀ ਸਾਰੇ ਮੇਰੇ ਭੈਣ ਭਰਾਵਾਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਠੀਕ ਹੋਵੋਗੇ। ਮੈਂ ਤੁਹਾਡੀ ਆਪਣੀ Gurmeet Kaur Punjabi mom cooking daily vlog ਤੇ ਤੁਹਾਡਾ ਸਵਾਗਤ ਕਰਦੀ ਹਾਂ ਸਾਰਿਆਂ ਦਾ। ਆਪਾਂ ਬਣਾਉਣ ਲੱਗੇ ਸੀ ਮੈਂਗੋ ਦੀ ਇੱਕ ਚਟਣੀ ਬਣਦੀ ਹੈ ਬਹੁਤ ਵਧੀਆ, ਮੇਰੀ ਬੜੀ ਫੇਵਰਟ ਹੈ ਤੇ ਮੈਂ ਬ੍ਰੇਕਫਾਸਟ ਸਵੇਰੇ ਉਹਨਾਂ ਹੀ ਕਰਦੀ ਹਾਂ ਤੇ ਮੈਂ ਲੱਗੀ ਸੀ ਆਪਣੇ ਵਾਸਤੇ ਬਣਾਉਣ। ਮੈਂ ਕਿਹਾ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਲੈਂਦੀ ਹਾਂ, ਸਾਰੇ ਮੇਰੇ ਭੈਣ ਭਰਾਵਾਂ ਨੂੰ ਵਧੀਆ ਲੱਗੇ ਤੇ ਬਣਾਓ ਜ਼ਰੂਰ, ਪਰੌਂਠੇ ਨਾਲ ਬਹੁਤ ਵਧੀਆ ਲੱਗਦੀ ਹੈ ਜਦੋਂ ਆਪਾਂ ਬ੍ਰੇਕਫਾਸਟ ਕਰਦੇ ਹਾਂ। ਤੇ ਬ੍ਰੈਡ ਉੱਤੇ ਵੀ ਲਾ ਸਕਦੇ ਹਾਂ, ਜਦੋਂ ਆਪਾਂ ਸੈਂਡਵਿਚ ਬਣਾਉਣਾ ਉੱਤੇ ਵੀ ਲਾਓ ਤੁਸੀਂ, ਬਹੁਤ ਵਧੀਆ। ਤੇ ਆਪਾਂ ਇਹਨੂੰ ਬਣਾਉਂਦੇ ਹਾਂ। ਜੇ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਲਾਈਕ ਕਰਿਓ ਜੇ, ਵੀਡੀਓ ਨੂੰ ਸ਼ੇਅਰ ਕਰਿਓ ਜੇ ਤੇ ਬੈਲ ਦਾ ਆਈਕਨ ਵਜਾਉਣਾ ਨਾ ਭੁੱਲਿਆ ਕਰੋ ਤੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਕਰੇਗਾ। ਤੇ ਆਪਾਂ ਹੁਣ ਲੱਗਦੇ ਹਾਂ ਇਹਦੇ ਨਾਲ। ਇਹ ਬਿਲਕੁਲ ਸਿੰਪਲ ਸਾਦੀ ਰੈਸਪੀ ਹੈਗੀ ਏ ਤੇ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਅੱਗੇ ਵੀ ਇੱਕ ਰਿਕੁਐਸਟ ਪਾਈ ਸੀ ਤੇ ਵੀ ਮੈਂ ਥੋੜਾ ਟਾਈਮ ਆਪਣਾ ਚੈਨਲ ਬੰਦ ਕੀਤਾ ਸੀ, ਮੇਰੀ ਸਿਹਤ ਠੀਕ ਨਹੀਂ ਸੀ ਹੈਗੀ, ਹਜੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੈਗੀ। ਤੇ ਤੁਸੀਂ ਸਪੋਰਟ ਜ਼ਰੂਰ ਕਰਿਆ ਕਰੋ, ਜੇ ਕੋਈ ਤੁਹਾਨੂੰ ਸਾਹਮਣੇ ਆ ਕੇ ਕਹਿੰਦਾ ਹੈ ਤੇ ਸਪੋਰਟ ਕਰਿਆ ਕਰੋ। ਮੈਂ ਤੁਹਾਡੇ ਵਾਸਤੇ ਟਾਈਮ ਕੱਢ ਕੇ, ਜਦੋਂ ਮੇਰੀ ਸਿਹਤ ਠੀਕ ਹੁੰਦੀ, ਟਾਈਮ ਕੱਢ ਕੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾਉਂਦੀ ਹਾਂ, ਲੈ ਕੇ ਆਉਂਦੀ ਹਾਂ ਤੇ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰਦੀ ਹਾਂ ਰੈਸਪੀਆਂ। ਤੇ ਦੱਸਿਆ ਕਰੋ ਮੈਨੂੰ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ, ਕਿਹੜੀ ਨਹੀਂ ਲੱਗਦੀ, ਸਪੋਰਟ ਕਰੋ। ਮੇਰਾ ਬੱਚਾ ਹਜੇ ਸਕੂਲ 'ਚ ਪੜ੍ਹਦਾ ਪਿਆ ਹੈ, ਤੁਹਾਡੀ ਸਪੋਰਟਿੰਗ ਦੇ ਨਾਲ ਮੈਂ ਆਪਣੇ ਬੱਚੇ ਨੂੰ ਪੜ੍ਹਾ ਸਕਾਂਗੀ ਤੇ ਐਜੂਕੇਸ਼ਨ ਦੇ ਸਕਾਂਗੀ। ਐਜੂਕੇਸ਼ਨ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ, ਇਹ ਪੁੰਨ ਦਾ ਕੰਮ ਹੈ ਤੇ ਇਹ ਪੁੰਨ ਦਾ ਕੰਮ ਤੁਸੀਂ ਸਾਰੇ ਜਣਿਆਂ ਨੇ ਕਰਨਾ ਹੈ, ਮੈਨੂੰ ਸਪੋਰਟ ਕਰਨਾ ਹੈ। ਸਪੋਰਟ ਕਰੋਗੇ ਤੇ ਮੇਰਾ ਚੈਨਲ ਵੀ ਚੱਲੇਗਾ ਤੇ ਜੋ ਮੈਂ ਆਪਣੇ ਬੱਚੇ ਨੂੰ ਐਜੂਕੇਸ਼ਨ ਦੇ ਸਕਾਂਗੀ, ਸਾਰੇ ਭੈਣ ਭਰਾਵਾਂ ਦੇ ਹੱਥ ਮਿਹਰ ਭਰੇ ਹੱਥ ਦੇ ਨਾਲ ਮੈਂ ਦੇ ਸਕਦੀ ਹਾਂ। ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਧੰਨ ਧੰਨ ਬਾਬਾ ਦੀਪ ਸਿੰਘ, ਜਿਹੜਾ ਮੇਰੀ ਵੀਡੀਓ ਵੇਖਦਾ, ਧੰਨ ਧੰਨ ਬਾਬਾ ਦੀਪ ਸਿੰਘ ਉਹਨਾਂ ਦੇ ਕਾਰਜ ਰਾਸ ਕਰੇ, ਉਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਕਰੇ ਤੇ ਤੰਦਰੁਸਤੀਆਂ ਬਖਸ਼ੇ, ਤੇ ਕਿਉਂਕਿ ਸਭ ਨੂੰ ਸਪੋਰਟ ਕਰ ਸਕੋ ਤੁਸੀਂ। ਤੇ ਚਲੋ ਹੁਣ ਆਪਾਂ ਇੰਨਾ ਟਾਈਮ ਨਾ ਲੈਂਦਿਆਂ ਹੋਇਆਂ ਜੁੜਦੇ ਹਾਂ ਵੀਡੀਓ ਦੇ ਨਾਲ। ਹੁਣ ਅੰਬ ਆਪਾਂ ਲੈਣੇ ਆ ਛਿੱਲ, ਇਹਨਾਂ ਨੂੰ ਇਸ ਤਰ੍ਹਾਂ ਛਿੱਲ ਲੈਣਾ। ਖੱਟੇ ਪਏ ਨੇ, ਦੰਦ ਵੀ ਖੱਟੇ ਹੋ ਗਏ ਨੇ ਛਿਲਦਿਆਂ ਛਿਲਦਿਆਂ ਨਾ, ਦੰਦ ਵੀ ਖੱਟੇ ਹੋ ਗਏ ਨੇ। ਮੈਂ ਕਿਹਾ ਚੱਲ ਸਾਰਿਆਂ ਨਾਲ ਆਪਾਂ ਰੈਸਪੀ ਸ਼ੇਅਰ ਕਰ ਲੈਂਦੇ ਹਾਂ ਅੰਬਾਂ ਦੀ। ਅੰਬ ਤੇ ਸੀਜ਼ਨ ਵਾਈ ਆਉਂਦੇ ਨੇ ਸਾਲ 'ਚ ਇੱਕ ਵਾਰੀ, ਫਰੋਜ਼ਨ ਫਰਾਜ਼ਨ ਤੇ ਭਾਵੇਂ ਆਉਂਦੇ ਰਹਿਣ, ਜਿਹੜੇ ਸਟੋਰਾਂ ਦੇ ਉੱਤੇ ਰਹਿੰਦੇ ਨੇ ਤੇ ਉਹ ਵਾਲੇ ਜ਼ਰੂਰ ਆਉਂਦੇ ਨੇ।
ਗੱਲ ਸੁਣੋ ਨੀ ਕੁੜੀਓ ਮੇਰੀ, ਇਹ ਤੋਂ ਇਲਾਵਾ ਇੱਕ ਹੋਰ ਵੀ ਜ਼ਿੰਦਗੀ ਹੈ। ਸਜਿਆ ਸਵਰਿਆ ਕਰੋ, ਬਿਊਟੀ ਪਾਰਲਰ ਤੇ ਜਾਇਆ ਕਰੋ, ਫੇਸ਼ੀਅਲ ਕਰਾਇਆ ਕਰੋ, ਸੋਹਣੇ ਸੋਹਣੇ ਸੂਟ ਪਾਇਆ ਕਰੋ, ਮੇਕਅਪ ਕਰਕੇ ਰੱਖਿਆ ਕਰੋ, ਆਪਣੇ ਆਪ ਨੂੰ ਐਨ ਸੋਹਣੀ ਤਰ੍ਹਾਂ ਸਜਾ ਵਜਾ ਕੇ ਰੱਖਿਆ। ਇਹ ਨਹੀਂ ਹੈਗਾ ਵੀ ਘਰ ਦੇ ਵਿੱਚ ਤੁਸੀਂ ਰੋਟੀਆਂ ਹੀ ਪਕਾਉਂਦੀਆਂ ਰਹਿ ਜਾਣਾ, ਤੁਸੀਂ ਸਬਜ਼ੀਆਂ ਹੀ ਬਣਾਉਂਦੀਆਂ ਰਹਿ ਜਾਣਾ, ਇਸੇ ਤਰ੍ਹਾਂ ਮੇਰੇ ਵਾਂਗ ਚਟਣੀਆਂ ਹੀ ਬਣਾਉਂਦੀਆਂ ਰਹਿ ਜਾਣਾ। ਨਹੀਂ, ਉਹ ਬਾਹਰ ਨਿਕਲੋ, ਕਦੇ ਮੂਵੀ ਵੇਖ ਕੇ ਆਓ। ਐਮੀ ਵਿਰਕ ਦੀ ਮੂਵੀ ਲੱਗਣ ਲੱਗੀ ਹੈ, ਪਤਾ ਨਹੀਂ ਮੈਨੂੰ ਨਾਂ ਉਹਦਾ ਕਿਹੜਾ, ਕਹਿੰਦੇ ਨੇ ਚੰਗੀ ਆਪਣੀ ਪੁਰਾਣੀ ਮੂਵੀ ਹੈ। ਅਸੀਂ ਵੀ ਜਾਣਾ ਥੀਏਟਰ ਵਿੱਚ ਵੇਖਣ, ਪਰ ਹੈਗੀ ਰਾਤ ਦੀ। ਇਹ ਨਹੀਂ ਤੁਹਾਨੂੰ ਦਿਖਾਵਾਂਗੀ ਜ਼ਰੂਰ ਮੈਂ, ਜੇ ਦਿਖਾ ਸਕੀ। ਜੇ ਤੁਸੀਂ ਮੇਰੇ ਬਲੌਗ ਨਾਲ ਜੁੜੋਗੇ ਤਾਂ ਮੈਂ ਤੁਹਾਨੂੰ ਵਿਖਾਵਾਂਗੀ। ਅਸੀਂ ਜਾਣਾ ਏ ਮੰਗਲਵਾਰ ਨੂੰ, ਸੱਤ ਵੱਜ ਕੇ ਵੀਹ ਮਿੰਟ ਤੇ ਸ਼ੋਅ ਲੱਗਣਾ ਉਹਦਾ, ਤੇ ਇੱਕ ਲੇਟ ਦਾ ਹੈ, ਤੇ ਰਾਤ ਨੂੰ ਗਿਆਰਾਂ ਵਜੇ ਬੰਦ ਹੋਣੀ। ਅਸੀਂ ਐਮੀ ਵਿਰਕ ਦੀ ਵੇਖਣ ਜਾਣਾ ਮੂਵੀ, ਤੇ ਤੁਹਾਨੂੰ ਨਾਲ ਵੀ ਸ਼ੇਅਰ ਕਰਾਂਗੀ ਮੈਂ। ਟਿਕਟਾਂ ਵੀ ਬਹੁਤ ਮਹਿੰਗੀਆਂ ਆਉਂਦੀਆਂ ਨੇ। ਚਲੋ ਕੋਈ ਗੱਲ ਨਹੀਂ, ਸ਼ੌਂਕ ਦਾ ਤੇ ਕੋਈ ਮੁੱਲ ਨਹੀਂ ਹੈਗਾ। ਸ਼ੌਂਕ ਆਪਣੇ ਪੂਰੇ ਕਰਨੇ ਚਾਹੀਦੇ ਨੇ ਸਾਰੇ, ਤੇ ਜੇ ਸ਼ੌਂਕ ਬੰਦੇ ਦੇ ਨਾ ਪੂਰੇ ਕੀਤੇ ਤੇ ਕੀ ਫਾਇਦਾ ਫਿਰ? ਇਸ ਤਰ੍ਹਾਂ ਹੀ ਤੁਸੀਂ ਕੱਟਦੀਆਂ ਵੱਢਦੀਆਂ ਰਹਿ ਜਾਓਗੀਆਂ, ਛਿੱਲਦੀਆਂ ਰਹਿ ਜਾਓਗੀਆਂ। ਬਸ ਇੱਥੇ ਚੁੱਲ੍ਹੇ ਤੇ ਜ਼ਿੰਦਗੀ ਚੁੱਲ੍ਹੇ ਤੋਂ ਸ਼ੁਰੂ ਹੋਈ ਤੇ ਚੁੱਲ੍ਹੇ ਤੇ ਖਤਮ ਹੋ ਜਾਏਗੀ। ਹੋਰ ਕੀ ਕਰਨਾ ਹੈ, ਚੁੱਲ੍ਹੇ ਜੋਗੇ ਰਹਿ ਜਾਂਗੇ। ਤੇ ਇਸ ਕਰਕੇ ਮੈਂ ਵੀ ਆਖਿਆ ਵੀ ਜਾਣਾ ਜ਼ਰੂਰ ਕਰਨਾ। ਇੱਕ ਆਪਾਂ ਵੇਖ ਕੇ ਆਵਾਂਗੇ, ਦਲਜੀਤ ਦੀ ਵੇਖ ਕੇ ਆਏ ਸੀ, ਹੁਣ ਇਹਦੀ ਐਮੀ ਵਿਰਕ ਦੀ ਵੇਖ ਕੇ ਆਵਾਂਗੇ। ਤੇ ਪਰ ਹਨੇਰਾ ਬੜਾ ਹੁੰਦਾ, ਤੁਹਾਨੂੰ ਮੈਂ ਕਿੱਥੇ ਕਿਵੇਂ ਥੀਏਟਰ ਦੇ ਵਿੱਚ ਵਿਖਾ ਵੀ ਸਕਣੀ ਆ, ਤੇ ਥੋੜ੍ਹੇ ਜਿਹੇ ਕਲਿੱਪ ਬਣਾ ਕੇ ਲਿਆਵਾਂਗੀ। ਜੇ ਉੱਥੇ ਲਾਈਟ ਲੂਟ ਹੋਈ ਤੇ ਕਲਿੱਪ ਤੁਹਾਡੇ ਵਾਸਤੇ ਜ਼ਰੂਰ ਲਿਆਵਾਂਗੀ ਤੇ ਸ਼ੇਅਰ ਕਰਾਂਗੀ ਤੁਹਾਡੇ ਨਾਲ, ਸਾਰੇ ਭੈਣ ਭਰਾਵਾਂ ਨਾਲ। ਜਿਹਨੇ ਜਿਹਨੇ ਐਮੀ ਵਿਰਕ ਦੀ ਵੀਡੀਓ ਦੇ ਮੇਰੇ ਬਲੌਗ ਦੇ ਉੱਤੇ ਵੇਖਣੇ ਨੇ ਖਾਣੇ ਵਾਲੇ ਤੇ ਤੇ ਉਹ ਮੈਨੂੰ ਕਮੈਂਟ ਵਿੱਚ ਦੱਸਿਓ ਜ਼ਰੂਰ। ਤੁਹਾਨੂੰ ਇੱਥੋਂ ਦਾ ਥੀਏਟਰ ਵੀ ਦਿਖਾਵਾਂਗੇ ਤੇ ਸਭ ਕੁਝ ਕਰਾਂਗੇ, ਮਿਲਾਂਗੇ ਆਪਾਂ ਜ਼ਰੂਰ। ਤੇ ਹੁਣ ਇੰਨਾ ਟਾਈਮ ਖਰਾਬ ਕਰਦਿਆਂ ਨਾ ਹੋਇਆ, ਕੱਦੂਕਸ ਕਰ ਲਈਏ ਆਪਾਂ ਅੰਬਾਂ ਨੂੰ ਜਿਹੜੇ ਆਪਾਂ ਛਿੱਲ ਲਏ ਨੇ। ਪਹਿਲਾਂ ਆਪਾਂ ਸਾਬਤੇ ਧੋ ਲਏ ਸੀ। ਇਹਨਾਂ ਹਮੇਸ਼ਾ ਇਦਾਂ ਦੀ ਚੀਜ਼ ਜਿਹੜੀ ਸਾਬਤੀ ਧੋਇਆ ਕਰੋ ਤੇ ਉਹਨਾਂ ਨੂੰ ਤੁਸੀਂ ਕੱਟ ਕੇ ਨਾ ਧੋਇਆ ਕਰੋ। ਇਹਨਾਂ ਵਿੱਚ ਗਿਟਕ ਬਹੁਤ ਵੱਡੀ ਹੈ, ਤੇ ਧਿਆਨ ਦੇ ਨਾਲ ਤੁਸੀਂ ਇੱਦਾਂ ਸ਼ਰੈਡ ਕਰਨੇ ਨੇ। ਹੂੰ ਵੀ ਹੱਥ 'ਚ ਨਾ ਹੱਥ ਨਾ ਕੱਟਿਆ ਜਾਵੇ, ਕਈ ਵਾਰੀ ਹੱਥ ਵਿੱਚ ਆਪਣੇ 'ਚ ਲੱਗ ਜਾਂਦੇ ਨੇ ਤੇ ਪਤਾ ਨਹੀਂ ਲੱਗਦਾ ਹੈਗਾ। ਤੁਹਾਨੂੰ ਹੁਣ ਮੈਂ ਕੱਦੂਕਸ ਕਰਕੇ ਫਿਰ ਦਿਖਾਉਂਦੀ। ਇਹ ਦੇਖੋ, ਆਪਣੇ ਕੋਲ ਇਦਾਂ ਦੇ ਜਿਹੜੇ ਜਾਰ ਹੁੰਦੇ ਨਾ ਤੁਹਾਡੇ ਕੋਲ ਇਸ ਤਰ੍ਹਾਂ ਦੇ, ਸਿੱਟਿਆ ਨਾ ਕਰੋ, ਕੁਛ ਨਾ ਕੁਛ ਇਹਦੇ ਵਿੱਚ ਆਉਂਦਾ ਤੇ ਬਿਲਕੁਲ ਨਾ ਸਿੱਟਿਆ ਕਰੋ, ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਕਰੋ ਤੇ ਇਹ ਆਪਣੇ ਕੰਮ ਆਉਂਦੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੈਂਗੋ। ਆਪਾਂ ਸਾਰਾ ਸ਼ਰੈਡ ਕਰ ਲਿਆ, ਦੇਖੋ ਦੋਵਾਂ ਦਾ ਇੰਨਾ ਹੀ ਬਣਿਆ, ਤੇ ਇਹ ਥੋੜਾ ਜਿਹਾ ਪੀਲਾ ਵੀ ਹੋ ਗਿਆ, ਪਿਆ ਪਿਆ ਹੈਗਾ ਪਰ ਖੱਟਾ ਹੈ ਆਪਣਾ, ਪਿਆ ਪਿਆ ਪੀਲਾ ਹੋ ਗਿਆ ਹੈ, ਖੱਟਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਣਾ, ਖੁੱਲੇ ਭਾਂਡੇ 'ਚ ਐਡ ਕਰਨਾ ਕਿਉਂਕਿ ਆਪਾਂ ਇਹ 'ਚ ਚੀਨੀ ਜ਼ਿਆਦਾ ਪੈਣੀ ਹੈ। ਚੀਨੀ ਪਾਣੀ ਮੈਂ ਇੱਥੇ ਸ਼ੱਕਰ ਪਾਵਾਂਗੀ।
ਸ਼ੱਕਰ ਦੇ ਨਾਲ ਬਹੁਤ ਵਧੀਆ ਬਣਦਾ ਇਹ। ਤੇ ਮੈਨੂੰ ਟਾਈਮ ਨਹੀਂ ਲੱਗਿਆ, ਥੋੜੀ ਬਿਜੀ ਹੋ ਗਈ ਮੈਂ, ਤੇ ਇਹ ਪਏ ਪਏ ਨਾ ਥੋੜਾ ਜਿਹਾ ਕਲਰ ਚੇਂਜ ਕਰ ਗਏ ਨੇ ਤੇ ਬਿਲਕੁਲ ਐਨ ਕੱਚੇ ਕੱਚੇ ਸੀ, ਪਰ ਹੈ ਆਪਣੇ ਖੱਟੇ ਖੱਟੇ ਹੀ ਨੇ, ਖੱਟੇ ਖੱਟੇ ਹੀ ਨੇ। ਤੇ ਇੱਥੇ ਆਪਾਂ ਤਿੰਨ ਪਾਵਾਂਗੇ ਲੌਂਗ। ਦਿਖਾਉਂਦੀ ਤੁਹਾਨੂੰ ਮੈਂ ਗਾਇਸ ਵੀਰੇ, ਖਾ ਲਿਓ ਚਟਣੀ ਤੁਸੀਂ ਵੀ। ਗਾਇਸ ਵੀਰੇ, ਇਹ ਖਾਇਓ ਜ਼ਰੂਰ ਆਪਣੀ ਭੈਣ ਦੀ ਚਟਣੀ ਰੋਟੀ ਤੇ ਧਰ ਕੇ। ਅੱਧਾ ਟੀਸਪੂਨ ਆਪਾਂ ਵੇਖੋ ਇੰਨਾ ਕਿ ਨਮਕ ਪਾਵਾਂਗੇ ਤੇ ਤਿੰਨ ਇੱਥੇ ਐਡ ਕਰਾਂਗੇ ਆਪਾਂ ਲੌਂਗ। ਲੌਂਗ ਜਿਹੜੇ ਨੇ ਇਹਨਾਂ ਦੀ ਬਹੁਤ ਵਧੀਆ ਖੁਸ਼ਬੂ ਹੁੰਦੀ ਤੇ ਇਹਨਾਂ ਚਟਣੀ ਬਹੁਤ ਵਧੀਆ ਲੱਗਦੀ। ਕਿ ਵਿਚਾਰਾ ਥੱਲੇ ਹੀ ਗਿਰ ਗਿਆ, ਇਹ ਵੀ ਚੱਕ ਲੈਣੇ, ਕੋਈ ਗੱਲ ਨਹੀਂ, ਸਾਰਾ ਆਪਣਾ ਕਲੀਨ ਕੀਤਾ ਹੋਇਆ। ਮਾਈਂਡ ਨਹੀਂ ਕਰਨਾ ਗਾਇਸ ਵੀਰੇ, ਮਾਈਂਡ ਬਿਲਕੁਲ ਨਹੀਂ ਕਰਨਾ। ਅੱਛਾ, ਤੇ ਮਿਹਨਤ ਬਹੁਤ ਤੁਹਾਡੀ ਭੈਣ ਕਰਦੀ ਜੀ ਤੁਹਾਡੇ ਵਾਸਤੇ। ਤੇ ਇਹ ਦੇਖੋ ਲੌਂਗ ਵਾਈ ਬਾਦੀ ਤੋਂ ਆਪਣੇ ਗੋਡੇ ਗਿੱਟੇ ਜਦ ਦਰਦ ਕਰਦੇ ਨੇ ਉਹਨਾਂ ਵਾਸਤੇ ਨੇ ਲੌਂਗ ਪਾਇਆ ਜ਼ਰੂਰ ਕਰਿਆ ਕਰੋ ਤੁਸੀਂ। ਆਪਾਂ ਸ਼ੱਕਰ ਪਾਉਣ ਲੱਗੇ ਹਾਂ, ਸ਼ੱਕਰ ਆਪਾਂ ਇਸ ਬ੍ਰਾਂਡ ਦੀ ਪਾਉਣ ਲੱਗੇ ਹਾਂ, ਦੇਖ ਲਓ ਤੁਸੀਂ। ਤੇ ਇਹ ਸਾਫ਼ ਸੁਥਰਾ ਧੁਲਾ ਹੋਇਆ ਆਪਣਾ ਚਮਚਾ ਹੈ ਤੇ ਇਹਦੇ ਵਿੱਚ ਭਰ ਭਰ ਕੇ ਚਮਚੇ ਆਪਾਂ ਪਾ ਦੇਣੇ ਨੇ। ਇੱਕ ਪਾਤਾ, ਦੋ ਪਾਤੇ ਤੇ ਇੱਥੇ ਆਪਾਂ ਤੇ ਤਿੰਨ ਤੇ ਇੱਥੇ ਚਾਰ ਹੋ ਗਏ, ਇਹ ਹੋ ਗਏ ਪੰਜ, ਕਿਉਂਕਿ ਮਿੱਠਾ ਹੀ ਜ਼ਿਆਦਾ ਪੈਣਾ ਹੈ ਤਾਂ ਸਭ ਤੋਂ ਜ਼ਿਆਦਾ ਸਭ ਤੋਂ ਤਾਂ ਜ਼ਿਆਦਾ ਮਿੱਠਾ ਇਹਦੇ ਵਿੱਚ, ਇਸ ਕਰਕੇ ਮੈਂ ਜ਼ਿਆਦਾ ਇਹ ਨਹੀਂ ਬਣਾਉਂਦੀ ਹੈਗੀ, ਪਰ ਮੈਨੂੰ ਬੜੀ ਟੇਸਟੀ ਲੱਗਦੀ। ਮੈਂ ਕੀ ਕਰਾਂ, ਤੇਰਾ ਜੀਭ ਦਾ ਟੇਸਟ ਹੀ ਐਵੇਂ ਜਿਹਾ, ਬਹੁਤ ਜੀ ਕਰਦਾ ਇਹਨੂੰ ਖਾਣ ਨੂੰ। ਪਰ ਇਹ ਜ਼ਿਆਦਾ ਆਪਣੇ ਵਾਸਤੇ ਜਦੋਂ ਆਪਾਂ ਏਜ ਦੇ ਥੋੜ੍ਹੇ ਜਿਹੇ ਹੋ ਜਾਈਏ ਨਾ ਤੇ ਜ਼ਿਆਦਾ ਮਿੱਠੇ ਵਾਲੀ ਚੀਜ਼ ਨਹੀਂ ਖਾਣਾ ਚਾਹੀਦੀ, ਹਿਸਾਬ ਨਾਲ ਖਾਓ ਤੁਸੀਂ। ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਆ ਨਾ ਟਾਈਮ ਲੈਂਦੇ ਹੋਏ ਮਿਕਸ, ਜ਼ਿਆਦਾ ਟਾਈਮ ਨਾ ਲਈਏ। ਤੇ ਇਸ ਤਰ੍ਹਾਂ ਇੱਦਾਂ ਨੂੰ ਮਿਕਸ ਕਰ ਦੇਣਾ ਤੇ ਇਹਦੇ ਵਿੱਚ ਇਹ ਬਣ ਜਾਣੀ ਹੈ। ਇਸ ਤਰ੍ਹਾਂ ਦੋ ਤਿੰਨ ਦਿਨ ਰੱਖਾਂਗੇ ਤੇ ਇੱਦਾਂ ਇਹਨੇ ਬਣ ਜਾਣੀ ਹੈ। ਇਹ ਦੇਖੋ ਥੋੜਾ ਮਿਕਸ ਕਰ ਦਿੱਤੀ ਹੈ ਤੇ ਇਹਦੇ ਵਿੱਚ ਹੀ ਇਹਨੇ ਇਸ ਤਰ੍ਹਾਂ ਕੁੱਕ ਹੋ ਜਾਣਾ। ਕੋਈ ਇਹਦਾ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ, ਈਜੀ ਰੈਸਪੀ ਹੈਗੀ ਹੈ ਬਿਲਕੁਲ। ਇਹ ਹੁਣ ਸ਼ੱਕਰ ਪਾਤੀ ਹੈ ਤੇ ਕੱਚ ਹਮੇਸ਼ਾ ਇਦਾਂ ਦੀ ਚੀਜ਼ ਪਾਣੀ ਤੁਸੀਂ ਕੱਚ ਦੇ ਜਾਰ ਵਿੱਚ ਹੀ ਪਾਣੀ ਹੈ, ਕਿਉਂਕਿ ਜੇ ਆਪਾਂ ਪਾਉਂਦੇ ਨਾ ਪਲਾਸਟਿਕ ਵਿੱਚ, ਪਲਾਸਟਿਕ ਆਪਾਂ ਕਈ ਵਾਰ ਧੁੱਪੇ ਰੱਖਦੇ ਹਾਂ, ਪਲਾਸਟਿਕ ਪਿਘਲਦੀ ਪਿਘਲ ਕੇ ਤੁਹਾਡੀ ਇਹ ਚੀਜ਼ਾਂ ਦੇ ਵਿੱਚ ਮਿਕਸ ਹੁੰਦੀ ਹੈ, ਆਪਣੀ ਸਿਹਤ ਵਾਸਤੇ ਹੈਲਥ ਵਾਸਤੇ ਬਿਲਕੁਲ ਗੁੱਡ ਨਹੀਂ ਹੈਗੀ। ਆਪਾਂ ਬਹੁਤ ਸਾਰੀ ਪਲਾਸਟਿਕ ਵੈਸੇ ਹੀ ਖਾਂਦੇ ਹਾਂ, ਕਿਉਂਕਿ ਪਲਾਸਟਿਕ ਅਸੀਂ ਆਪਣੇ ਘਰ ਦੇ ਵਿੱਚ ਨਾ ਮਾਈਕ੍ਰੋਵੇਵ ਯੂਜ਼ ਕਰਦੇ ਹਾਂ, ਨਾ ਅਸੀਂ ਪਲਾਸਟਿਕ ਵਾਲੇ ਰੈਪਿੰਗ ਪੇਪਰ ਨਾਲ ਫੂਡ ਰੈਪ ਕਰਦੇ ਹਾਂ, ਕਿਉਂਕਿ ਮੈਂ ਡੱਬੇ ਵਿੱਚ ਪਾਉਂਦੀ ਹਾਂ ਜਾਂ ਮੈਂ ਉਸ ਤਰ੍ਹਾਂ ਭਾਂਡੇ 'ਚ ਕੱਢ ਲੈਣਾ, ਉੱਪਰ ਪਲੇਟ ਦੇਣੀ। ਬਹੁਤ ਘੱਟ ਅਸੀਂ ਰੈਪਿੰਗ ਪੇਪਰ ਯੂਜ਼ ਕਰਦੇ ਹਾਂ, ਕਿਉਂਕਿ ਉਹਨਾਂ ਦੇ ਵਿੱਚ ਕਿਧਰੇ ਨਾ ਕਿਧਰੇ ਜਦੋਂ ਗਰਮ ਖਾਣਾ ਆਪਾਂ ਆਪਾਂ ਖਾਣਾ ਉਹ ਪਾਉਂਦੇ ਹਾਂ ਤੇ ਉਹ ਜਿਹੜਾ ਖਾਣੇ ਦਾ ਸਾਰਾ ਰੈਪਿੰਗ ਪੇਪਰ ਹੈ ਤੇ ਉਹ ਸਾਰਾ ਨਿਕਲ ਨਿਕਲ ਕੇ ਜਾਂਦਾ ਹੈ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਵੀ ਸ਼ੋਅ ਕਰਦੀ ਹਾਂ। ਤੇ ਇਹ ਆਪਣਾ ਹੋ ਗਿਆ। ਇਹ ਦੇਖੋ, ਇਹ ਵਾਲਾ ਅਸੀਂ ਮੈਨੂੰ ਲੱਗਦਾ ਕਮ ਸੇ ਕਮ ਤਿੰਨ ਸਾਲ ਹੋ ਗਏ ਨੇ, ਤਿੰਨਾਂ ਸਾਲਾਂ ਵਿੱਚ ਅਸੀਂ ਬਿਲਕੁਲ ਵੀ ਯੂਜ਼ ਨਹੀਂ ਇੰਨਾ ਕੀਤਾ ਹੈਗਾ। ਤੇ ਇਹਦੇ ਵਿੱਚ ਵੇਖੋ ਹਜੇ ਕਿੰਨਾ ਕਿੰਨਾ ਸਾਰਾ ਪਿਆ ਹੈ। ਇਹ ਦੇਖੋ, ਇਹ ਵਾਲਾ ਜਿਹੜਾ ਨਾ, ਜਦੋਂ ਆਪਾਂ ਗਰਮ ਖਾਣਾ ਪਾ ਦੇਣਾ, ਰੱਖ ਦੇਣਾ ਤੇ ਉੱਤੇ ਆਪਾਂ ਰੈਪ ਕਰ ਦਿੰਦੇ ਹਾਂ ਫਟਾਫਟ ਵੀ ਰੱਖ ਵੀ ਆਪਾਂ ਨੂੰ ਕੰਮ ਨਿਬੇੜ ਲਈਏ। ਕੰਮ ਨਿਬੇੜਨ ਵਾਲਾ ਨਾ ਕੰਮ ਕਰਿਆ ਕਰੋ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਜ਼ਰੂਰੀ। ਤੇ ਅਸੀਂ ਕਦੇ ਕਦਾਈ ਇਹਨੂੰ ਕਰਦੇ ਹਾਂ, ਜਿਵੇਂ ਕੋਈ ਫਰੂਟ ਰਹਿ ਗਿਆ ਕੱਟਿਆ ਹੋਇਆ, ਪਿਆਜ਼ ਕੱਟਿਆ ਹੋਇਆ, ਉਹਨੂੰ ਰੂਪ ਰੈਪ ਕਰਕੇ ਫਰਿੱਜ 'ਚ ਰੱਖਣਾ। ਖਾਣੇ ਤੇ ਅਸੀਂ ਬਿਲਕੁਲ ਨਹੀਂ ਇਹਨੂੰ ਲਾਉਂਦੇ ਹੈਗੇ, ਕਿਉਂਕਿ ਅਸੀਂ ਆਪਣਾ ਖਾਣਾ ਭਾਂਡੇ 'ਚ ਪਾ ਕੇ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ, ਇੱਦਾਂ ਦੇ ਮੈਂ ਡੱਬੇ ਨਹੀਂ ਸਿੱਟਦੀ, ਇਹਨਾਂ ਵਿੱਚ ਖਾਣਾ ਵੀ ਪਾ ਕੇ ਤੁਸੀਂ ਫਰਿੱਜ ਵਿੱਚ ਧਰ ਸਕਦੇ ਹੋ। ਤੁਹਾਡੀ ਸਿਹਤ ਵਾਸਤੇ ਇਹ ਤੁਹਾਨੂੰ ਮੈਂ ਚੀਜ਼ਾਂ ਦੱਸਦੀ ਪਈ ਹਾਂ ਵੀ ਆਪਣੀ ਤੁਹਾਡੀ ਹੈਲਥ ਠੀਕ ਹੈ ਤੇ ਤੁਸੀਂ ਆਪ ਵੀ ਠੀਕ ਠਾਕ ਹੋ, ਰਾਜੀ ਬਾਜੀ ਹੋ, ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। ਜੋ ਵੀ ਆਪਣੀ ਭੈਣ ਨੂੰ ਸਪੋਰਟ ਕਰੇਗਾ, ਪਰਮਾਤਮਾ ਉਹਦੀ ਚੜ੍ਹਦੀ ਕਲਾ ਕਰੇ। ਇਹ 'ਚ ਆਪਾਂ ਮਿਰਚ ਵੀ, ਰੈੱਡ ਮਿਰਚ ਵੀ ਪਾਣੀ ਸੀ ਤੇ ਉਹ ਅੱਗੇ ਸੀ ਪਾਣੀ ਭੁੱਲ ਆਪਾਂ, ਤੇ ਫਿਰ ਵੀ ਯਾਦ ਰੱਖੀਏ ਕਿ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਮਿਰਚ ਵੀ ਲਾ ਦੇਣੀ, ਕਿਉਂਕਿ ਮਿੱਠਾ ਖੱਟਾ ਤੇ ਇਹ ਚਟਪਟਾ ਜਿਹਾ ਬਣਦਾ ਬਹੁਤ ਵਧੀਆ। ਇਹ ਭਾਵੇਂ ਤੁਸੀਂ ਹੁਣੇ ਖਾ ਲਓ ਇਹਨੂੰ, ਜਿੱਦਾਂ ਮਰਜ਼ੀ ਹੈ। ਤੇ ਰੈਡੀ ਹੋ ਗਿਆ, ਤੁਸੀਂ ਵੀ ਬਣਾਓ, ਇੰਜੋਏ ਕਰੋ। ਵੀਡੀਓ ਵਧੀਆ ਲੱਗੇ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ 'ਚ ਦੱਸਿਆ ਕਰੋ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ, ਕਿਹੜੀ ਨਹੀਂ ਲੱਗਦੀ। ਇੱਦਾਂ ਹੁਣ ਆਪਾਂ ਇਹਨੂੰ ਢੱਕਣ ਵੀ ਇੱਕ ਵਾਰੀ ਫਿਰ ਦੁਬਾਰੇ ਧੋ ਲਿਆ, ਧੋ ਧਾ ਕੇ ਰੱਖਿਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਕਵਰ ਕਰਕੇ ਰੱਖ ਦੇਣਾ। ਇਸ ਤਰ੍ਹਾਂ ਵਧੀਆ ਲੱਗੇ ਤੇ ਜ਼ਰੂਰ ਦੱਸਿਓ ਜੀ ਮੈਨੂੰ ਅੱਜ ਵਾਲਾ ਤੁਹਾਨੂੰ ਇਹ ਵਾਲਾ ਵਲੋਗ ਕਿੱਦਾਂ ਦਾ ਲੱਗਿਆ। ਕਿਸੇ ਦਿਨ ਖਾ ਕੇ ਵੀ ਦਿਖਾਵਾਂਗੀ ਤੁਹਾਨੂੰ। ਲੱਖ ਲੱਖ ਵਧਾਈ ਏ ਸਾਰਿਆਂ ਨੂੰ ਸਾਵਣ ਦੀ, ਸਾਉਣ ਮਹੀਨੇ ਦੀ। ਪਰਮਾਤਮਾ ਸਭ ਵਾਸਤੇ ਚ ਚੜ੍ਹਦੀਆਂ ਕਲਾ ਵਿੱਚ ਰੱਖੇ। ਸਾਉਣ ਮਹੀਨੇ ਦੇ ਪੀਂਘਾਂ ਝੂਟੋ, ਆਪਾਂ ਵੀ ਕਿਸੇ ਦਿਨ ਪੀਂਘ ਝੂਟ ਕੇ ਆਵਾਂਗੇ। ਦੇਖੋ ਜੀ, ਹੋ ਗਿਆ ਆਪਣਾ ਰੈਡੀ ਅਚਾਰ। ਤੇ ਇਹਨੂੰ ਧੁੱਪ 'ਚ ਬਿਲਕੁਲ ਨਹੀਂ ਰੱਖਣਾ, ਆਪਾਂ ਧੁੱਪ 'ਚ ਨਹੀਂ ਰੱਖਿਆ ਕਿਉਂਕਿ ਧੁੱਪ ਨੇ ਜੇ ਪਸੀਨਾ ਪੈ ਗਿਆ ਖਰਾਬ ਹੋ ਜਾਏਗਾ, ਆਪਾਂ ਅੰਦਰ ਹੀ ਰੱਖਿਆ ਸੀ। ਰੈਡੀ ਹੋ ਗਿਆ, ਤੁਸੀਂ ਵੀ ਬਣਾਓ, ਇੰਜੋਏ ਕਰੋ, ਪਰੌਂਠੇ ਨਾਲ ਖਾਓ, ਤੰਦੂਰੀ ਰੋਟੀ ਨਾਲ ਖਾਓ, ਭਾਵੇਂ ਤੁਸੀਂ ਮਿੱਸੇ ਵੀ ਕਿਸੇ ਵੀ ਪਰੌਂਠੇ ਨਾਲ ਖਾਓ, ਬੜਾ ਟੇਸਟੀ ਹੋਏਗਾ, ਬਹੁਤ ਜ਼ਿਆਦਾ ਟੇਸਟੀ ਹੈ।